Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਲਗਰੀ ਦੇ ਬੋਨੇਸ ਇਲਾਕੇ ਦੇ ਵਿੱਚ ਆਇਆ ਅਚਾਨਕ ਹੜ੍ਹ, ਪਾਣੀ ਦੀ ਮੁੱਖ ਪਾਈਪ ਟੁੱਟਣ ਦੇ ਕਾਰਨ ਆਏ ਹੜ੍ਹ, ਪਾਣੀ 'ਚ ਫਸੀਆਂ ਸੱਤ ਕਾਰਾਂ ਦੇ ਵਿੱਚੋਂ ਤੇਰਾਂ ਲੋਕਾਂ ਨੂੰ ਬਚਾਇਆ। Canada ਦੇ ਰੱਜੇ ਪੁੱਜੇ ਲੋਕਾਂ ਨੂੰ ਛਿੜੀ ਬਿਪਤਾ, ਦਸ ਅਰਬ ਡਾਲਰ ਵਸੂਲ ਕਰੇਗੀ ਸੀਆਰਏ। ਕਰੋਨਾ ਮਹਾਮਾਰੀ ਦੌਰਾਨ ਯੋਗ ਲੋਕ ਲੈ ਗਏ ਸਰਕਾਰੀ ਸਹਾਇਤਾ। America Canada ਬਰਫੀਲੇ ਤੂਫਾਨ ਦੀ ਮਾਰ ਹੇਠ, ਸੈਂਕੜੇ ਫਲਾਈਟਸ ਰੱਦ, ਮਿਸ਼ੀਗਨ ਸਣੇ ਵੱਖ-ਵੱਖ ਰਾਜਾਂ ਵਿੱਚ ਦਰਜਨਾਂ ਹਾਦਸੇ। ਕੈਨੇਡੀਅਨ ਡਾਲਰ ਦੇ ਲਈ ਦੋ ਹਜ਼ਾਰ ਛੱਬੀ ਦੇ ਵਿੱਚ ਨਵੀਂ ਆਸ, ਮਾਰਕੋ ਡੇਟਾ ਤੇ ਵਿਆਜ ਦਰਾਂ ਦੇ ਰੁਝਾਨ ਸਕਾਰਾਤਮਕ। ਮਾਹਰਾਂ ਨੇ ਮੰਨਿਆ ਕਿ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਕੈਨੇਡੀਅਨ ਡਾਲਰ ਪਚੱਤਰ ਸੈਂਟ ਤੇ ਜਾਵੇਗਾ ਨੇੜੇ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਮੰਗਲਵਾਰ ਨੂੰ ਕੈਲਗਰੀ ਦੇ ਬੋਨੇਸ ਇਲਾਕੇ ਦੇ ਵਿੱਚ ਪਾਣੀ ਦੀ ਮੁੱਖ ਪਾਈਪ ਟੁੱਟਣ ਦੇ ਕਾਰਨ ਅਚਾਨਕ ਭਾਰੀ ਹੜ੍ਹ ਆ ਗਿਆ। ਇਸ ਘਟਨਾ ਦੇ ਕਾਰਨ ਇਲਾਕੇ ਦੇ ਵਿੱਚ ਅਫਰਾ ਤਫਰੀ ਮਚ ਗਈ ਅਤੇ ਫਾਇਰ ਫਾਈਟਰਸ ਨੂੰ ਪਾਣੀ ਦੇ ਵਿੱਚ ਫਸੀਆਂ ਸੱਤ ਕਾਰਾਂ ਦੇ ਵਿੱਚੋਂ ਤੇਰਾਂ ਲੋਕਾਂ ਨੂੰ ਬਚਾਉਣਾ ਪਿਆ। ਪੁਲਿਸ ਅਤੇ ਅੱਗ ਬੁਝਾਊ ਅਸਲੇ ਨੇ ਸੋਲ੍ਹਵੇਂ ਐਵੇਨਿਊ ਐਂਡ ਬਲੂ ਦੇ ਨਾਲ ਹੜ੍ਹਾਂ ਤੇ ਫਸੇ ਵਾਹਨਾਂ ਦੀਆਂ ਰਿਪੋਰਟਾਂ ਉੱਤੇ ਤੁਰੰਤ ਕਾਰਵਾਈ ਕੀਤੀ। ਇਹ ਉਹੀ ਇਲਾਕਾ ਹੈ ਜਿੱਥੇ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਪਾਣੀ ਦੀ ਮੁੱਖ ਪਾਈਪ ਟੁੱਟਣ ਦੇ ਕਾਰਨ ਕੈਲਗਰੀ ਨੂੰ ਵੱਡੇ ਪੱਧਰ ਉੱਤੇ ਪਾਣੀ ਦੇ ਸੰਕਟ ਦਾ ਸਾਹਮਣਾ ਕਰਨਾ ਪਿਆ ਸੀ। ਕੈਲਗਰੀ ਫਾਇਰ ਡਿਪਾਰਟਮੈਂਟ ਦੇ ਕਾਰਜਕਾਰੀ ਬਟਾਲੀਅਨ ਮੁਖੀ ਟ੍ਰੇਵਰ ਸੋਮਰਫੀਲਡ ਨੇ ਦੱਸਿਆ ਕਿ ਉਨੱਤਰਵੀਂ ਸਟਰੀਟ ਐਂਡ ਬਲੂ ਦੇ ਨੇੜੇ ਸੀਪੀ ਰੇਲਵੇ ਪੁਲ ਦੇ ਹੇਠਾਂ ਕਾਫੀ ਜ਼ਿਆਦਾ ਪਾਣੀ ਇਕੱਠਾ ਹੋ ਗਿਆ ਸੀ। ਉਹਨਾਂ ਕਿਹਾ, ਹੜ੍ਹ ਦੀ ਸਥਿਤੀ ਇੰਨੀ ਗੰਭੀਰ ਸੀ ਕਿ ਵਾਹਨ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਫਸ ਗਏ। ਸ਼ਹਿਰ ਦੇ ਵੱਲੋਂ ਜਾਰੀ ਕੀਤੀ ਗਈ ਜਾਣਕਾਰੀ ਮੁਤਾਬਕ ਸ਼ੁਰੂਆਤੀ ਮੁਲਾਂਕਣ ਤੋਂ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਟੁੱਟਣਾ ਬੀਅਰਸਪੋ ਸਾਊਥ ਫੀਡਰ ਮੇਨ ਦੇ ਨਾਲ ਜੁੜਿਆ ਹੋ ਸਕਦਾ ਹੈ, ਉਹੀ ਲਾਈਨ ਜਿਸ ਦੇ ਨਾਲ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੀ ਪਾਈਪ ਫਟਣ ਦੀ ਘਟਨਾ ਵਾਪਰੀ ਸੀ। ਹਾਲਾਂਕਿ ਅਧਿਕਾਰੀਆਂ ਨੇ ਕਿਹਾ ਕਿ ਨੁਕਸਾਨ ਦੇ ਅਸਲ ਕਾਰਨ ਅਤੇ ਪੈਮਾਨੇ ਦੀ ਪੁਸ਼ਟੀ ਕਰਨਾ ਹਜੇ ਜਲਦੀ ਹੈ। ਸੋਮਰਫੀਲਡ ਨੇ ਵੀ ਕਿਹਾ ਕਿ ਪੁਲ ਦੇ ਹੇਠਾਂ ਹੜ੍ਹ ਕਾਫੀ ਭਾਰੀ ਸੀ। ਇਹ ਸੋਲ੍ਹਵੇਂ ਐਵੇਨਿਊ ਦੀਆਂ ਚਾਰ ਲੇਨਾਂ ਦੇ ਵਿੱਚੋਂ ਦੋ ਪ੍ਰਭਾਵਿਤ ਕਰ ਰਿਹਾ, ਪਰ ਸਾਵਧਾਨੀ ਦੇ ਵਜੋਂ ਕੈਲਗਰੀ ਪੁਲਿਸ ਸੋਲ੍ਹਵੇਂ ਐਵੇਨਿਊ ਨੂੰ ਪੂਰੀ ਤਰ੍ਹਾਂ ਬੰਦ ਕਰ ਰਹੀ ਹੈ। ਮੰਗਲਵਾਰ ਰਾਤ ਨੂੰ ਹੋਮ ਰੋਡ ਅਤੇ ਸਰਸੀ ਟ੍ਰੇਲ ਦੇ ਵਿਚਕਾਰ ਸੋਲ੍ਹਵੀਂ ਐਵੇਨਿਊ ਦੀਆਂ ਪੱਛਮ ਵੱਲ ਜਾਣ ਵਾਲੀਆਂ ਲੇਨਾਂ ਬੰਦ ਕਰ ਦਿੱਤੀਆਂ ਗਈਆਂ। ਪੁਲਿਸ ਦਾ ਕਹਿਣਾ ਹੈ ਕਿ ਬੰਦ ਕਈ ਘੰਟਿਆਂ ਤੱਕ ਜਾਰੀ ਰਹਿ ਸਕਦਾ ਹੈ। ਇਸ ਦਰਮਿਆਨ ਮੇਅਰ ਜੈਰੋਮੀ ਫਰਕਾਸ ਨੇ ਸੋਸ਼ਲ ਮੀਡੀਆ ਉੱਤੇ ਦੱਸਿਆ ਕਿ ਟੁੱਟਣ ਦੇ ਕਾਰਨ ਕਰੀਬ ਦੋ ਹਜ਼ਾਰ ਘਰਾਂ ਤੇ ਲਗਭਗ ਸੌ ਕਾਰੋਬਾਰਾਂ ਨੂੰ ਪਾਣੀ ਦੀ ਸਪਲਾਈ ਪ੍ਰਭਾਵਿਤ ਹੋਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸੋਲ੍ਹਵੇਂ ਐਵੇਨਿਊ ਐਂਡ ਬਲੂ ਅਤੇ ਸਰਸੀ ਟ੍ਰੇਲ ਦੇ ਆਲੇ ਦੁਆਲੇ ਗੈਰ ਜ਼ਰੂਰੀ ਯਾਤਰਾ ਤੋਂ ਬਚਾਅ ਕੀਤਾ ਜਾਵੇ ਤਾਂ ਜੋ ਐਮਰਜੈਂਸੀ ਅਮਲਾ ਅਤੇ ਪਹਿਲੇ ਜਵਾਬ ਦੇਣ ਵਾਲੇ ਬਿਨਾਂ ਰੁਕਾਵਟ ਕੰਮ ਕਰ ਸਕਣ।
ਫਾਇਰ ਡਿਪਾਰਟਮੈਂਟ ਮੁਤਾਬਕ ਇਹ ਹੜ੍ਹ ਦੋ ਹਜ਼ਾਰ ਚੌਵੀ ਵਾਲੀ ਘਟਨਾ ਜਿੰਨੀ ਵੱਡੀ ਨਹੀਂ ਲੱਗਦੀ, ਪਰ ਫਿਰ ਵੀ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੈ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇਸ ਘਟਨਾ ਦੇ ਵਿੱਚ ਕਿਸੇ ਦੇ ਗੰਭੀਰ ਜ਼ਖਮੀ ਹੋਣ ਦੀ ਕੋਈ ਸੂਚਨਾ ਨਹੀਂ ਮਿਲੀ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਉੱਨੀ ਮਹਾਮਾਰੀ ਆਈ ਤਾਂ ਐਡਮਿੰਟਨ ਦਾ ਦੇਸੀ ਸੰਗੀਤ ਗਾਇਕ ਪੈਟਰਿਕ ਮੈਸੇ ਵੀ ਹੋਰ ਲੱਖਾਂ ਕੈਨੇਡੀਅਨਸ ਵਾਂਗ ਸਰਕਾਰੀ ਮਦਦ ਦੇ ਲਈ ਅਰਜ਼ੀ ਦੇਣ ਦੇ ਲਈ ਮਜਬੂਰ ਹੋ ਗਿਆ। ਉਸਦੇ ਸਾਰੇ ਮਿਊਜ਼ਿਕ ਸ਼ੋਅ ਇੱਕਦਮ ਰੱਦ ਹੋ ਗਏ। ਮੈਸੇ ਨੇ ਦੱਸਿਆ ਕਿ ਉਸ ਸਾਲ ਦੇ ਲਈ ਉਸਦੀ ਕਮਾਈ ਬਹੁਤ ਵਧੀਆ ਦਿਖ ਰਹੀ ਸੀ, ਪਰ ਜਿਵੇਂ ਹੀ ਕੋਵਿਡ ਕਰਕੇ ਦੁਨੀਆ ਬੰਦ ਹੋਈ ਤਾਂ ਸਾਰਾ ਕੰਮ ਠੱਪ ਹੋ ਗਿਆ। ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਤੱਕ ਮੈਸੇ ਨੂੰ ਸਰਕਾਰ ਦੇ ਵੱਲੋਂ ਇਕਤਾਲੀ ਹਜ਼ਾਰ ਡਾਲਰ ਤੋਂ ਵੱਧ ਦੀ ਮਦਦ ਮਿਲੀ, ਪਰ ਬਾਅਦ ਦੇ ਵਿੱਚ Canada ਰੈਵਨਿਊ ਏਜੰਸੀ ਯਾਨੀ ਕਿ ਸੀ ਆਰ ਏ ਨੇ ਉਸ ਨੂੰ ਚਿੱਠੀ ਭੇਜੀ ਕਿ ਇਸ ਮਦਦ ਦੇ ਲਈ ਯੋਗ ਨਹੀਂ ਸੀ ਅਤੇ ਹੁਣ ਇਹ ਪੈਸਾ ਵਾਪਸ ਕਰਨਾ ਪਵੇਗਾ। ਸੀ ਆਰ ਏ ਦੇ ਮੁਤਾਬਕ ਮੈਸੇ ਨੇ ਘੱਟੋ-ਘੱਟ ਪੰਜ ਹਜ਼ਾਰ ਡਾਲਰ ਦੀ ਨੋਟ ਆਮਦਨ ਦੀ ਸ਼ਰਤ ਪੂਰੀ ਨਹੀਂ ਕੀਤੀ ਸੀ। ਇਹ ਸੁਣ ਕੇ ਮੈਸੇ ਹੈਰਾਨ ਰਹਿ ਗਿਆ ਤੇ ਉਸਦਾ ਕਹਿਣਾ ਹੈ ਕਿ ਉਹ ਕਦੇ ਵੀ ਅਜਿਹੀ ਮਦਦ ਲਈ ਅਰਜ਼ੀ ਨਹੀਂ ਦਿੰਦਾ ਜਿਸ ਦੇ ਲਈ ਉਹ ਯੋਗ ਨਾ ਹੋਵੇ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਕਈ ਮਹੀਨਿਆਂ ਦੀ ਲਿਖਤ ਪੜ੍ਹਤ ਤੋਂ ਬਾਅਦ ਸੀ ਆਰ ਏ ਨੇ ਮੰਨਿਆ ਕਿ ਮੈਸੇ ਕੁਝ ਪੈਸੇ ਦੇ ਲਈ ਯੋਗ ਸੀ, ਪਰ ਫਿਰ ਵੀ ਉਸ ਨੂੰ ਲਗਭਗ ਸਤਾਈ ਹਜ਼ਾਰ ਡਾਲਰ ਵਾਪਸ ਕਰਨੇ ਪੈਣਗੇ। ਮੈਸੇ ਕਹਿੰਦਾ ਕਿ ਉਸਦੇ ਕੋਲ ਇਹ ਪੈਸਾ ਨਹੀਂ ਹੈ, ਉਹ ਗਰੀਬੀ ਦੇ ਵਿੱਚ ਜਾ ਰਿਹਾ ਹੈ ਅਤੇ ਸਤਾਈ ਹਜ਼ਾਰ ਡਾਲਰ ਵਾਪਸ ਕਰਨਾ ਉਸਦੇ ਲਈ ਅਸੰਭਵ ਹੈ। ਮੈਸੇ ਇਕੱਲਾ ਨਹੀਂ ਹੈ। ਸੀ ਆਰ ਏ ਦੇ ਵੱਲੋਂ ਇੱਕ ਨਿਊਜ਼ ਚੈਨਲ ਨੂੰ ਦਿੱਤੇ ਗਏ ਅੰਕੜੇ ਮੁਤਾਬਕ ਲਗਭਗ ਚੌਦਾਂ ਬਿਲੀਅਨ ਡਾਲਰ ਦੇ ਕੋਵਿਡ ਸੰਬੰਧਿਤ ਬੈਨੀਫਿਟ ਅਜਿਹੇ ਲੋਕਾਂ ਨੂੰ ਦਿੱਤੇ ਗਏ ਜੋ ਬਾਅਦ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਉਹ ਆਮਦਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਸੀ। ਇਹ ਪੈਸਾ ਜ਼ਿਆਦਾਤਰ ਕੈਨੇਡੀਅਨ ਐਮਰਜੈਂਸੀ ਰਿਸਪਾਂਸ ਬੈਨੀਫਿਟ ਅਤੇ Canada ਰਿਕਵਰੀ ਬੈਨੀਫਿਟ ਹੇਠ ਦਿੱਤਾ ਗਿਆ ਸੀ। ਸੀ ਆਰ ਬੀ ਬੈਨੀਫਿਟ ਉਹਨਾਂ ਲੋਕਾਂ ਦੇ ਲਈ ਪ੍ਰਤੀ ਮਹੀਨਾ ਦੋ ਹਜ਼ਾਰ ਡਾਲਰ ਦੀ ਮਦਦ ਸੀ ਜੋ ਮਹਾਮਾਰੀ ਦੌਰਾਨ ਕੰਮ ਨਹੀਂ ਕਰ ਸਕੇ ਅਤੇ ਈ ਆਈ ਦੇ ਲਈ ਯੋਗ ਨਹੀਂ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸੀ ਆਰ ਏ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਉਹ ਹੁਣ ਇਹ ਰਕਮ ਵਾਪਸ ਨਹੀਂ ਕਰਨੀ ਪਵੇਗੀ। ਹੁਣ ਤੱਕ ਏਜੰਸੀ ਲਗਭਗ ਚਾਰ ਬਿਲੀਅਨ ਡਾਲਰ ਵਾਪਸ ਲੈ ਚੁੱਕੀ ਹੈ, ਪਰ ਹਜੇ ਵੀ ਕਰੀਬ ਦਸ ਬਿਲੀਅਨ ਡਾਲਰ ਬਾਕੀ ਨੇ। ਦੱਸ ਦਈਏ, ਨਿਊਜ਼ ਚੈਨਲ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਸੀ ਆਰ ਏ ਦਾ ਕਹਿਣਾ ਹੈ ਕਿ ਉਹ ਲੋਕਾਂ ਦੀਆਂ ਵਿੱਤੀ ਮੁਸ਼ਕਲਾਂ ਨੂੰ ਸਮਝਦੇ ਨੇ, ਪਰ ਜੋ ਲੋਕ ਭੁਗਤਾਨ ਤੋਂ ਬਚਣ ਦੇ ਲਈ ਕੋਸ਼ਿਸ਼ ਕਰਦੇ ਨੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਦੇ ਵਿੱਚ ਟੈਕਸ ਰਿਫੰਡ ਜਾਂ ਭਵਿੱਖ ਦੇ ਟੈਕਸ ਕ੍ਰੈਡਿਟ ਰੋਕਣਾ ਅਤੇ ਤਨਖਾਹ ਦੇ ਵਿੱਚੋਂ ਸਿੱਧਾ ਪੈਸਾ ਕਟੌਤੀ ਕਰਨਾ ਵੀ ਸ਼ਾਮਲ ਹੈ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰਸਟੀ ਬ੍ਰਾਇਨ ਮੈਂਟਿਨ ਦੱਸਦੇ ਨੇ ਕਿ ਹਰ ਹਫ਼ਤੇ ਉਹ ਅਜਿਹੇ ਗਾਹਕਾਂ ਨੂੰ ਮਿਲਦੇ ਨੇ ਜੋ ਕੋਵਿਡ ਦੇ ਬੈਨੀਫਿਟਸ ਦੀ ਵਾਪਸੀ ਦੇ ਨਾਲ ਜੂਝ ਰਹੇ ਨੇ। ਉਹ ਕਹਿੰਦੇ ਨੇ ਕਿ ਸ਼ੁਰੂ ਦੇ ਵਿੱਚ ਸੀ ਆਰ ਏ ਦਾ ਰਵੱਈਆ ਨਰਮ ਸੀ, ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹ ਕਾਫੀ ਸਖਤ ਹੋ ਗਿਆ ਤੇ ਹੁਣ ਬੈਂਕ ਖਾਤੇ ਫ੍ਰੀਜ਼ ਕੀਤੇ ਜਾ ਰਹੇ ਨੇ ਤੇ ਤਨਖਾਹ ਦੇ ਵਿੱਚੋਂ ਲਗਭਗ ਤੀਹ ਫੀਸਦੀ ਤੱਕ ਕਟੌਤੀ ਹੋ ਰਹੀ ਹੈ। Canada ਵਾਲਿਆਂ ਨੂੰ ਮਿਲੇ ਦੋ ਦੋ ਹਜ਼ਾਰ ਡਾਲਰ ਜਿੰਨ ਮੁੜ ਬੋਤਲ ਦੇ ਵਿੱਚੋਂ ਬਾਹਰ ਆ ਗਿਆ ਅਤੇ ਸੀ ਆਰ ਏ ਦੇ ਵੱਲੋਂ ਰੱਜੇ ਪੁੱਜੇ ਲੋਕਾਂ ਤੋਂ ਦਸ ਅਰਬ ਡਾਲਰ ਦੀ ਰਕਮ ਵਸੂਲ ਕਰਨ ਦਾ ਐਲਾਨ ਕੀਤਾ ਗਿਆ।
Canada ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਕਰੋਨਾ ਮਹਾਮਾਰੀ ਦੌਰਾਨ ਐਡਮਿੰਟਨ ਦੇ ਗਾਇਕ ਪੈਟਰਿਕ ਮੈਸ ਵਰਗੀਆਂ ਸ਼ਖਸੀਅਤਾਂ ਵੀ ਕਤਾਰ ਦੇ ਵਿੱਚ ਲੱਗ ਗਈਆਂ, ਜੋ ਪੰਜ ਹਜ਼ਾਰ ਡਾਲਰ ਦੀ ਆਮਦਨ ਵਾਲੀ ਸ਼੍ਰੇਣੀ ਦੇ ਵਿੱਚ ਨਹੀਂ ਸਨ ਆਉਂਦੀਆਂ। ਸੀਆਰਏ ਮੁਤਾਬਕ ਪੈਟਰਿਕ ਨੇ ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਦਰਮਿਆਨ ਇਕਤਾਲੀ ਹਜ਼ਾਰ ਡਾਲਰ ਦੀ ਸਰਕਾਰੀ ਸਹਾਇਤਾ ਹਾਸਲ ਕੀਤੀ, ਪਰ ਪੈਟਰਿਕ ਨੇ ਵਿਰੋਧ ਕੀਤਾ ਤਾਂ ਸੀਆਰਏ ਦੀ ਸੁਰ ਮੱਠੀ ਪੈ ਗਈ ਅਤੇ ਇਕਤਾਲੀ ਹਜ਼ਾਰ ਡਾਲਰ ਦੀ ਬਜਾਏ ਸਤਾਈ ਹਜ਼ਾਰ ਡਾਲਰ ਮੰਗੇ। ਸੀਆਰਏ ਦਾ ਕਹਿਣਾ ਹੈ ਕਿ ਚੌਦਾਂ ਅਰਬ ਡਾਲਰ ਦੀ ਰਕਮ ਅਜਿਹੇ ਲੋਕਾਂ ਨੂੰ ਦਿੱਤੀ ਗਈ ਜੋ ਸਰਕਾਰੀ ਸਹਾਇਤਾ ਦੇ ਯੋਗ ਨਹੀਂ ਸੀ। ਰਕਮ ਦਾ ਜ਼ਿਆਦਾਤਰ ਹਿੱਸਾ Canada ਐਮਰਜੈਂਸੀ ਰਿਸਪਾਂਸ ਬੈਨੀਫਿਟ ਅਧੀਨ ਦਿੱਤਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਸੀਆਰਏ ਦੇ ਵੱਲੋਂ ਰਕਮ ਵਸੂਲੀ ਦੀ ਪ੍ਰਕਿਰਿਆ ਆਰੰਭੀ ਗਈ ਅਤੇ ਚਾਰ ਅਰਬ ਡਾਲਰ ਹਾਸਲ ਕਰ ਲਏ ਗਏ ਅਤੇ ਦਸ ਅਰਬ ਡਾਲਰ ਹੁਣ ਵੀ ਬਕਾਇਆ ਖੜੇ ਨੇ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰਸਟੀ ਬ੍ਰਾਇਨ ਮੈਂਟੇ ਨੇ ਦੱਸਿਆ ਕਿ ਉਹਨਾਂ ਦੇ ਕੋਲ ਹਰ ਹਫ਼ਤੇ ਦਰਜਨਾਂ ਕਲਾਇੰਟ ਆ ਰਹੇ ਨੇ ਜੋ ਮਹਾਮਾਰੀ ਦੌਰਾਨ ਮਿਲੀ ਰਕਮ ਦਾ ਮਸਲਾ ਖਤਮ ਕਰਨ ਦੇ ਇੱਛੁਕ ਨੇ ਅਤੇ ਮੈਂਟੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜੇ ਤੁਸੀਂ ਸਰਕਾਰ ਦਾ ਪੈਸਾ ਦੇਣਾ ਤਾਂ ਬੈਂਕਰਪਸੀ ਵੀ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੀ। ਬਰਫੀਲਾ ਤੂਫਾਨ America Canada ਦੇ ਕਰੋੜਾਂ ਲੋਕਾਂ ਉੱਤੇ ਸ਼ਿਕੰਜਾ ਕੱਸਦਾ ਜਾ ਰਿਹਾ ਹੈ ਅਤੇ ਦੋਹਾਂ ਮੁਲਕਾਂ ਦੇ ਵਿੱਚ ਸੈਂਕੜੇ ਫਲਾਈਟਸ ਰੱਦ ਹੋਣ ਸਣੇ ਹਾਈਵੇਜ਼ ਉੱਤੇ ਵੱਡੇ ਹਾਦਸੇ ਹੋਣ ਦੀ ਰਿਪੋਰਟ ਹੈ। America ਦੇ ਵਿੱਚ ਗਿਆਰਾਂ ਕਰੋੜ ਚਾਲੀ ਲੱਖ ਲੋਕ ਚੇਤਾਵਨੀ ਦੇ ਘੇਰੇ ਵਿੱਚ ਆ ਚੁੱਕੇ ਨੇ ਤੇ ਭਾਰੀ ਬਰਫ਼ਬਾਰੀ ਸਣੇ ਹੱਡ ਚੀਰਵੀਆਂ ਹਵਾਵਾਂ ਜਾਰੀ ਰਹਿਣ ਦੀ ਪੇਸ਼ ਗੋਈ ਕੀਤੀ ਗਈ ਹੈ। Detroit, Pittsburgh, Washington D C, Philadelphia, New York City, Boston ਅਤੇ ਨਿਊ ਔਰਲੀਨਸ ਵਰਗੇ ਵੱਡੇ ਸ਼ਹਿਰਾਂ ਤੋਂ ਇਲਾਵਾ ਬਫਲੋ ਵਰਗੇ ਸ਼ਹਿਰ ਬਰਫੀਲੇ ਤੂਫਾਨ ਦੇ ਰਾਹ ਵਿੱਚ ਦੱਸੇ ਜਾ ਰਹੇ ਨੇ। ਫਲਾਈਟ ਅਵੇਅਰ ਦੇ ਅੰਕੜੇ ਮੁਤਾਬਕ ਡੈਟਰੋਇਟ ਹਵਾਈ ਅੱਡੇ ਉੱਤੇ ਨੱਬੇ ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਉੱਤੇ ਇੱਕ ਸੌ ਪੰਜ ਫਲਾਈਟਸ ਰੱਦ ਹੋਣ ਦੀ ਰਿਪੋਰਟ ਹੈ। ਇਸ ਤੋਂ ਇਲਾਵਾ ਨਿਊਯਾਰਕ ਸਿਟੀ ਅਤੇ ਨਿਊ ਯਾਰਕ ਦੇ ਹਵਾਈ ਅੱਡੇ ਉੱਤੇ ਵੀ ਦਰਜਨਾਂ ਫਲਾਈਟਸ ਰੱਦ ਹੋਈਆਂ ਤੇ ਸੈਂਕੜੇ ਦੇਰੀ ਦੇ ਨਾਲ ਰਵਾਨਾ ਹੋ ਸਕੀਆਂ ਜਾਂ ਪਹੁੰਚੀਆਂ। ਡੈਟਰੋਇਟ ਨੇੜੇ ਇੰਟਰਸਟੇਟ ਪਚੱਤਰ ਉੱਤੇ ਕਈ ਟਰੱਕਾਂ ਅਤੇ ਕਾਰਾਂ ਸਣੇ ਪੰਜਾਹ ਤੋਂ ਵੱਧ ਗੱਡੀਆਂ ਆਪਸ ਦੇ ਵਿੱਚ ਭਿੜ ਗਈਆਂ, ਪਰ ਖੁਸ਼ਕਿਸਮਤੀ ਦੇ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਨੈਸ਼ਨਲ ਵੈਦਰ ਸਰਵਿਸਿਜ਼ ਦੇ ਮੁਤਾਬਕ ਗ੍ਰੇਟ ਲੇਕਸ ਦੇ ਇਲਾਕਿਆਂ ਤੋਂ ਇਲਾਵਾ America ਦੇ ਮੱਧ ਪੱਛਮੀ ਅਤੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਛੇ ਇੰਚ ਤੱਕ ਬਰਫ਼ ਡਿੱਗ ਸਕਦੀ ਹੈ। ਇੱਥੋਂ ਤੱਕ ਕਿ ਕੈਂਟਕੀ ਦੇ ਦੱਖਣੀ ਹਿੱਸੇ ਅਤੇ ਵੈਸਟ ਵਰਜੀਨੀਆ ਦੇ ਵਿੱਚ ਸਨੋਫਾਲ ਦੀ ਪੇਸ਼ਨਗੋਈ ਵੀ ਕੀਤੀ ਗਈ ਹੈ। Canada ਦੇ ਓਨਟਾਰੀਓ ਅਤੇ ਕਿਊਬੈਕ ਰਾਜਾਂ ਦੇ ਵਿੱਚ ਸੋਮਵਾਰ ਸ਼ਾਮ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਨੋਵਾ ਸਕੋਸ਼ੀਆ ਦੇ ਕੁਝ ਇਲਾਕੇ ਦੇ ਵਿੱਚ ਬਰਫੀਲੇ ਤੂਫਾਨ ਦੀ ਮਾਰ ਹੇਠ ਦੱਸੇ ਜਾ ਰਹੇ ਨੇ। ਓਨਟਾਰੀਓ ਤੇ ਕਿਊਬੈਕ ਦੇ ਵਿੱਚ ਸੱਠ ਹਜ਼ਾਰ ਤੋਂ ਵੱਧ ਘਰਾਂ ਬਿਜਲੀ ਪੂਰਾ ਦਿਨ ਗੁੱਲ ਰਹੀ, ਜਦਕਿ ਨਿਊ ਬਰੰਜ਼ਵਿਕ ਦੋ ਹਜ਼ਾਰ ਘਰਾਂ ਦੇ ਵਿੱਚ ਬਿਜਲੀ ਸਪਲਾਈ ਬਹਾਲ ਕਰਨ ਦੇ ਯਤਨ ਕੀਤੇ ਜਾ ਰਹੇ ਸਨ।
ਟੋਰਾਂਟੋ, ਲੰਡਨ, ਲੇਕ ਹਿਊਰਨ ਅਤੇ ਜਾਰਜੀਅਨ ਬੇ ਇਲਾਕਿਆਂ ਦੇ ਵਿੱਚ ਰਿਕਾਰਡ ਤੋੜ ਬਰਫ਼ਬਾਰੀ ਦੇ ਮਗਰੋਂ ਮੰਗਲਵਾਰ ਬਾਅਦ ਦੁਪਹਿਰ ਤੱਕ ਹਾਲਾਤ ਦੇ ਵਿੱਚ ਸੁਧਾਰ ਹੋਣ ਦੇ ਆਸਾਰ ਨੇ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਵੱਲੋਂ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਕਿ ਫਲਾਈਟ ਦਾ ਸਟੇਟਸ ਚੈੱਕ ਕਰਨ ਤੋਂ ਬਾਅਦ ਹੀ ਹਵਾਈ ਅੱਡੇ ਵੱਲ ਰਵਾਨਾ ਹੋਣ ਦੀ ਯਤਨ ਕੀਤੇ ਜਾਣ। ਉਧਰ ਮੌਂਟਰੀਅਲ ਵਿਖੇ ਹਰ ਘੰਟੇ ਐਂਬੂਲੈਂਸ ਸੇਵਾ ਦੇ ਲਈ ਸੌ ਤੋਂ ਵੱਧ ਕਾਲਾਂ ਜਾ ਰਹੀਆਂ ਨੇ ਅਤੇ ਜ਼ਿਆਦਾਤਰ ਮਾਮਲੇ ਬਰਫ਼ਬਾਰੀ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਕੈਨੇਡੀਅਨ ਡਾਲਰ, ਜਿਸ ਨੂੰ ਆਮ ਤੌਰ ਉੱਤੇ ਲੂਨੀ ਕਿਹਾ ਜਾਂਦਾ ਹੈ, ਉਸਨੇ ਸਾਲ ਦੋ ਹਜ਼ਾਰ ਪੱਚੀ ਦੇ ਆਖਰੀ ਅੱਧ ਦੇ ਵਿੱਚ ਕਾਫੀ ਉਥਲ-ਪੁਥਲ ਭਰਿਆ ਸਮਾਂ ਵੇਖਿਆ, ਪਰ ਹੁਣ ਆਰਥਿਕ ਅੰਕੜਿਆਂ ਦੇ ਵਿੱਚ ਆ ਰਹੇ ਸੁਧਾਰ ਅਤੇ Canada ਦੇ ਸੰਯੁਕਤ ਰਾਜ ਅਮਰੀਕਾ ਵਿੱਚ ਵਿਆਜ ਦਰਾਂ ਬਾਰੇ ਬਦਲਦੇ ਰੁਖ ਨੇ ਵਿਸ਼ਲੇਸ਼ਕਾਂ ਨੂੰ ਉਮੀਦ ਦਿਖਾਈ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡੀਅਨ ਡਾਲਰ ਦੀ ਕਿਸਮਤ ਬਦਲ ਸਕਦੀ ਹੈ। ਮੋਨਿਕਸ ਯੂਰਪ ਲਿਮਟਿਡ ਦੇ ਮੈਕਰੋ ਰਿਸਰਚ ਡਾਇਰੈਕਟਰ ਨਿਕ ਰੀਸ ਦਾ ਕਹਿਣਾ ਹੈ ਕਿ ਹਾਲੀਆ ਮੈਕਰੋ ਆਰਥਿਕ ਡੇਟਾ ਨੇ ਕੈਨੇਡੀਅਨ ਡਾਲਰ ਪ੍ਰਤੀ ਧੀਰੇ-ਧੀਰੇ ਪਰ ਸਕਾਰਾਤਮਕ ਰੁਝਾਨ ਪੈਦਾ ਕੀਤੇ ਨੇ। ਉਹਨਾਂ ਮੁਤਾਬਕ ਮਜ਼ਦੂਰ ਬਾਜ਼ਾਰ ਅਤੇ ਵਿਕਾਸ ਸੰਬੰਧੀ ਅੰਕੜਿਆਂ ਨੇ ਨਿਵੇਸ਼ਕਾਂ ਦਾ ਭਰੋਸਾ ਵਧਾਇਆ। ਅਕਤੂਬਰ ਅਤੇ ਨਵੰਬਰ ਮਹੀਨੇ ਦੇ ਵਿੱਚ ਉਮੀਦ ਤੋਂ ਵੱਧ ਨੌਕਰੀਆਂ ਦੀ ਸਿਰਜਣਾ ਹੋਈ ਹੈ, ਜਦਕਿ ਤੀਜੀ ਤਿਮਾਹੀ ਦੇ ਵਿੱਚ Canada ਦੀ ਆਰਥਿਕ ਵਿਕਾਸ ਦਰ ਸਾਲਾਨਾ ਆਧਾਰ ਉੱਤੇ ਦੋ ਪੁਆਇੰਟ ਛੇ ਪ੍ਰਤੀਸ਼ਤ ਰਹੀ, ਜੋ ਕਿ ਅਨੁਮਾਨਿਤ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਤੋਂ ਕਾਫੀ ਵੱਧ ਹੈ। ਇਹਨਾਂ ਅੰਕੜਿਆਂ ਨੇ ਅਰਥਸ਼ਾਸਤਰੀਆਂ ਨੂੰ ਕੈਨੇਡੀਅਨ ਅਰਥ ਵਿਵਸਥਾ ਅਤੇ ਮੁਦਰਾ ਬਾਰੇ ਆਪਣੀ ਸੋਚ ਮੁੜ ਵਿਚਾਰਨ ਦੇ ਲਈ ਮਜਬੂਰ ਕਰ ਦਿੱਤਾ ਹੈ ਤੇ ਮੋਨਿਕਸ ਦਾ ਅਨੁਮਾਨ ਹੈ ਕਿ ਕੈਨੇਡੀਅਨ ਡਾਲਰ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਕਰੀਬ ਬਹੱਤਰ ਅਮਰੀਕੀ ਸੈਂਟ ਉੱਤੇ ਕਰੇਗਾ ਤੇ ਦੋ ਹਜ਼ਾਰ ਛੱਬੀ ਦੇ ਅਖੀਰ ਤੱਕ ਇਹ ਲਗਭਗ ਪਚੱਤਰ ਪੁਆਇੰਟ ਨੌਂ ਅਮਰੀਕੀ ਸੈਂਟ ਤੱਕ ਪਹੁੰਚ ਸਕਦਾ ਹੈ। ਫਿਲਹਾਲ ਕੈਨੇਡੀਅਨ ਡਾਲਰ ਕਰੀਬ ਤਿਹੱਤਰ ਅਮਰੀਕੀ ਸੈਂਟ ਦੇ ਨੇੜੇ ਤੇੜੇ ਵਪਾਰ ਕਰ ਰਿਹਾ ਹੈ। ਇਸੇ ਤਰ੍ਹਾਂ C I B C fixed income ਅਤੇ ਕਰੰਸੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡੀਅਨ ਡਾਲਰ ਕੁਝ ਹੱਦ ਤੱਕ ਮਜ਼ਬੂਤੀ ਦਿਖਾ ਸਕਦਾ ਹੈ ਤੇ ਉਹਨਾਂ ਦੇ ਅਨੁਸਾਰ ਸਾਲ ਦੀ ਸ਼ੁਰੂਆਤ ਦੇ ਵਿੱਚ ਇਹ ਕਰੀਬ ਬਹੱਤਰ ਪੁਆਇੰਟ ਪੰਜ ਸੈਂਟ ਰਹਿ ਸਕਦਾ ਹੈ ਅਤੇ ਸਾਲ ਦੇ ਅੰਤ ਤੱਕ ਚੁਹੱਤਰ ਸੈਂਟ ਦੇ ਨੇੜੇ ਪਹੁੰਚ ਸਕਦਾ ਹੈ। ਅਰਥਸ਼ਾਸਤਰੀ ਇਹ ਵੀ ਕਹਿੰਦੇ ਨੇ ਕਿ ਅਮਰੀਕੀ ਫੈਡਰਲ ਰਿਜ਼ਰਵ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਸੰਭਾਵਿਤ ਹੋਰ ਕਟੌਤੀਆਂ ਕੈਨੇਡੀਅਨ ਡਾਲਰ ਦੇ ਲਈ ਸਹਾਇਕ ਸਾਬਤ ਹੋ ਸਕਦੀਆਂ ਨੇ, ਖਾਸ ਕਰਕੇ ਜਦੋਂ ਬੈਂਕ ਆਫ Canada ਨੇ ਸੰਕੇਤ ਦਿੱਤਾ ਹੈ ਕਿ ਉਹ ਮੌਜੂਦਾ ਦਰਾਂ ਦੇ ਨਾਲ ਕਾਫੀ ਹੱਦ ਤੱਕ ਸੰਤੁਸ਼ਟ ਹੈ। ਸਾਲ ਦੋ ਹਜ਼ਾਰ ਪੱਚੀ ਕੈਨੇਡੀਅਨ ਡਾਲਰ ਦੇ ਲਈ ਕਾਫੀ ਉਥਲ-ਪੁਥਲ ਦਾ ਭਰਿਆ ਰਿਹਾ। ਸਾਲ ਦੀ ਸ਼ੁਰੂਆਤ ਵਿੱਚ ਲਗਭਗ ਇੱਕ ਦਹਾਕੇ ਦੇ ਸਭ ਤੋਂ ਨੀਵੇਂ ਪੱਧਰ ਕਰੀਬ ਅਠਾਹਠ ਪੁਆਇੰਟ ਅੱਠ ਅਮਰੀਕੀ ਸੈਂਟ ਤੱਕ ਡਿੱਗ ਗਿਆ। ਬਾਅਦ ਦੇ ਵਿੱਚ ਅਮਰੀਕੀ ਡਾਲਰ ਦੀ ਕਮਜ਼ੋਰੀ ਅਤੇ ਬਾਜ਼ਾਰ ਦੇ ਵਿੱਚ ਬਦਲਾਵ ਕਾਰਨ ਲੂਨੀ ਨੇ ਮਜ਼ਬੂਤੀ ਦਿਖਾਈ ਅਤੇ ਸਾਲ ਦੇ ਮੱਧ ਦੇ ਵਿੱਚ ਤਿਹੱਤਰ ਪੁਆਇੰਟ ਸੱਤ ਸੈਂਟ ਤੱਕ ਪਹੁੰਚ ਗਿਆ। ਬੈਂਕ ਆਫ ਨੋਵਾ ਸਕੋਸ਼ੀਆ ਦੇ ਮੁੱਖ ਮੁਦਰਾ ਰਣਨੀਤੀਕਾਰ ਸ਼ੋ ਓਸਬੋਰਨ ਦਾ ਅਨੁਮਾਨ ਹੈ ਕਿ ਕੈਨੇਡੀਅਨ ਡਾਲਰ ਦੋ ਹਜ਼ਾਰ ਛੱਬੀ ਦਾ ਅੰਤ ਲਗਭਗ ਪਚੱਤਰ ਅਮਰੀਕੀ ਸੈਂਟ ਦੇ ਨੇੜੇ ਕਰ ਸਕਦਾ ਹੈ, ਹਾਲਾਂਕਿ ਉਹ ਅਮਰੀਕਾ ਦੇ ਨਾਲ ਵਪਾਰਕ ਜੋਖਮਾਂ ਨੂੰ ਇੱਕ ਵੱਡੀ ਚੁਣੌਤੀ ਮੰਨਦੇ ਨੇ। ਕੁੱਲ ਮਿਲਾ ਕੇ ਮਾਹਰਾਂ ਦਾ ਮੰਨਣਾ ਹੈ ਕਿ ਭਾਵੇਂ ਮੁਦਰਾ ਬਾਜ਼ਾਰ ਹਮੇਸ਼ਾ ਅਨਿਸ਼ਚਿਤ ਰਹਿੰਦੇ ਨੇ, ਪਰ ਸੁਧਰਦੇ ਆਰਥਿਕ ਅੰਕੜੇ ਅਤੇ ਨੀਤਿਕ ਰੁਝਾਨ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡੀਅਨ ਡਾਲਰ ਦੇ ਲਈ ਇੱਕ ਨਵੀਂ ਆਸ ਜਗਾ ਰਹੇ ਨੇ।
Canada ਵਿੱਚ ਭਾਰਤੀ ਮੂਲ ਦੇ ਇੱਕ ਬਿਆਲੀ ਸਾਲਾ ਵਿਅਕਤੀ ਨਿਰਮਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਤਾਬਕ ਉਸ ਵੱਲੋਂ ਚਲਾਇਆ ਜਾ ਰਿਹਾ ਟਰੱਕ ਇੱਕ ਪੁਲਿਸ ਕਰੂਜ਼ਰ ਦੇ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਜਾਂਚ ਦੌਰਾਨ ਇੱਕ ਅਪਰਾਧ ਨੇ ਦੂਜੇ ਅਪਰਾਧ ਦੀ ਪਰਤ ਖੋਲ੍ਹ ਦਿੱਤੀ ਤੇ ਪੁਲਿਸ ਨੇ ਦੱਸਿਆ ਕਿ ਟਰੱਕ ਮਾਰਨ ਤੋਂ ਬਾਅਦ ਜਦੋਂ ਟਰੱਕ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਵਾਹਨ ਚੋਰੀ ਦਾ ਸੀ। ਇਸ ਤੋਂ ਇਲਾਵਾ ਨਿਰਮਲ ਸਿੰਘ ਦਾ ਡਰਾਈਵਿੰਗ ਲਾਇਸੈਂਸ ਪਹਿਲਾਂ ਹੀ ਪੂਰੇ Canada ਵਿੱਚ ਮੁਅੱਤਲ ਕੀਤਾ ਹੋਇਆ ਸੀ। ਪੁਲਿਸ ਅਨੁਸਾਰ ਨਿਰਮਲ ਸਿੰਘ ਉੱਤੇ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਇਹਨਾਂ ਵਿੱਚ ਅਪਰਾਧ ਰਾਹੀਂ ਪ੍ਰਾਪਤ ਜਾਇਦਾਦ ਦਾ ਕਬਜ਼ਾ, ਪੁਲਿਸ ਤੋਂ ਭੱਜਣ ਦੀ ਕੋਸ਼ਿਸ਼, ਖਤਰਨਾਕ ਤਰੀਕੇ ਦੇ ਨਾਲ ਵਾਹਨ ਚਲਾਉਣਾ, ਬ੍ਰੇਕਿੰਗ ਸਿਸਟਮ ਦੇ ਨਾਲ ਛੇੜਛਾੜ ਕਰਨ ਵਾਲੇ ਉਪਕਰਨਾਂ ਦਾ ਕਬਜ਼ਾ ਅਤੇ ਆਟੋਮੋਬਾਈਲ ਮਾਸਟਰ ਕੀਜ਼ ਰੱਖਣ ਵਰਗੇ ਦੋਸ਼ ਵੀ ਸ਼ਾਮਲ ਨੇ। ਜਦੋਂ ਪੁਲਿਸ ਨੂੰ ਇਹ ਪੁਸ਼ਟੀ ਹੋਈ ਕਿ ਨਿਰਮਲ ਸਿੰਘ Canada ਭਰ ਦੇ ਵਿੱਚ ਮੁਅੱਤਲ ਕੀਤਾ ਗਿਆ ਡਰਾਈਵਰ ਹੈ, ਤਾਂ ਉਸ ਉੱਤੇ ਪਾਬੰਦੀ ਦੇ ਬਾਵਜੂਦ ਵਾਹਨ ਚਲਾਉਣ ਦੇ ਅੱਠ ਵੱਖ-ਵੱਖ ਦੋਸ਼ ਵੀ ਦਰਜ ਕੀਤੇ ਗਏ। ਨਿਰਮਲ ਸਿੰਘ ਨੂੰ ਬਰੈਂਪਟਨ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਜ਼ਮਾਨਤ ਦੀ ਸੁਣਵਾਈ ਦੇ ਲਈ ਪੇਸ਼ ਕੀਤਾ ਗਿਆ। ਫਿਲਹਾਲ ਉਹ ਨਿਆਂਇਕ ਹਿਰਾਸਤ ਦੇ ਵਿੱਚ ਹੈ। ਮਾਮਲੇ ਦੀ ਅਗਲੀ ਸੁਣਵਾਈ ਦੀ ਉਡੀਕ ਕੀਤੀ ਜਾ ਰਹੀ ਹੈ। ਇਹ ਘਟਨਾ ਉਸ ਸਮੇਂ ਸਾਹਮਣੇ ਆਈ ਜਦੋਂ ਅਮਰੀਕਾ ਤੇ Canada ਦੋਵਾਂ ਦੇ ਵਿੱਚ ਭਾਰਤੀ ਮੂਲ ਦੇ ਟਰੱਕ ਡਰਾਈਵਰ ਕਾਫੀ ਚਰਚਾ ਵਿੱਚ ਨੇ। ਪਿਛਲੇ ਕੁਝ ਸਮੇਂ ਦੌਰਾਨ ਦੋਵਾਂ ਦੇਸ਼ਾਂ ਦੇ ਵਿੱਚ ਹੋਏ ਕਈ ਘਾਤਕ ਸੜਕ ਹਾਦਸੇ ਦੇ ਵਿੱਚ ਭਾਰਤੀ ਮੂਲ ਦੇ ਟਰੱਕ ਡਰਾਈਵਰ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਇਸ ਦੇ ਚਲਦੇ ਅਧਿਕਾਰੀਆਂ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਦਿਵਾਉਣ ਵਾਲੇ ਗਿਰੋਹ ਅਤੇ ਕਾਰਟੇਲਾਂ ਖਿਲਾਫ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦਾ ਕਹਿਣਾ ਹੈ ਕਿ ਸੜਕ ਸੁਰੱਖਿਆ ਦੇ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਦਮ ਚੁੱਕੇ ਜਾਣਗੇ। ਅਧਿਕਾਰੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉਹ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ। ਕੇਰਲ ਦੇ ਇੱਕ ਕੈਥੋਲਿਕ ਪਾਦਰੀ ਨੂੰ ਜਿਨਸੀ ਹਮਲੇ ਅਤੇ ਜਿਨਸੀ ਦਖਲਅੰਦਾਜ਼ੀ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਫਾਦਰ ਜੇਮਸ ਚੈਰੀਕਲ, ਜੋ ਟੋਰਾਂਟੋ ਦੇ ਆਰਚਡਾਇਓਸਿਸ ਦੇ ਵਿੱਚ ਪੈਚ ਆਰਚਡਾਇਓਸਿਸ ਦੇ ਵਿੱਚ ਸੇਵਾ ਨਿਭਾਉਂਦੇ ਨੇ, ਉਹ ਸੋਲਾਂ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਦੇ ਨਾਲ ਸੰਬੰਧਿਤ ਜਿਨਸੀ ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ। ਪੁਲਿਸ ਦੇ ਅਨੁਸਾਰ ਉਹ ਦੋਸ਼ ਪੀਲ ਰੀਜਨਲ ਪੁਲਿਸ ਵੱਲੋਂ ਅਠਾਰਾਂ ਦਸੰਬਰ ਨੂੰ ਲਗਾਏ ਗਏ। ਫਾਦਰ ਚੈਰੀਕਲ ਉੱਨੀ ਸੌ ਸਤਾਨਵੇਂ ਤੋਂ ਆਰਚਡਾਇਓਸਿਸ ਦੇ ਵੱਖ-ਵੱਖ ਪੈਰਿਸ਼ਾਂ ਦੇ ਵਿੱਚ ਪਾਦਰੀ ਵਜੋਂ ਸੇਵਾ ਨਿਭਾ ਰਹੇ ਨੇ ਅਤੇ ਦੋ ਹਜ਼ਾਰ ਚੌਵੀ ਤੋਂ ਬਰੈਂਪਟਨ ਦੀ ਸੇਂਟ ਜੈਰੋਮ ਕੈਥੋਲਿਕ ਚਰਚ ਦੇ ਨਾਲ ਜੁੜੇ ਹੋਏ ਸੀ। ਟੋਰਾਂਟੋ ਆਰਚਡਾਇਓਸਿਸ ਨੇ ਕਿਹਾ ਕਿ ਦੁਰਵਿਵਹਾਰ ਦੇ ਦੋਸ਼ਾਂ ਦੇ ਨਾਲ ਸੰਬੰਧਿਤ ਆਪਣੇ ਪ੍ਰੋਟੋਕੋਲ ਅਤੇ ਪ੍ਰਕਿਰਿਆਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਾਦਰ ਚੈਰੀਕਲ ਨੂੰ ਪਾਦਰੀ ਸੇਵਕਾਈ ਤੋਂ ਹਟਾ ਦਿੱਤਾ ਗਿਆ ਹੈ ਤੇ ਆਰਚਡਾਇਓਸਿਸ ਨੇ ਇਹ ਵੀ ਦਰਸਾਇਆ ਕਿ Canada ਦੀ ਕਾਨੂੰਨੀ ਪ੍ਰਣਾਲੀ ਦੇ ਅਨੁਸਾਰ ਕਿਸੇ ਵੀ ਦੋਸ਼ੀ ਨੂੰ ਦੋਸ਼ੀ ਸਾਬਤ ਹੋਣ ਤੱਕ ਨਿਰਦੋਸ਼ ਮੰਨਿਆ ਜਾਂਦਾ ਹੈ ਤੇ ਉਹਨਾਂ ਨੂੰ ਉਚਿਤ ਪ੍ਰਕਿਰਿਆ ਦਾ ਪੂਰਾ ਹੱਕ ਹੈ। ਆਰਚਡਾਇਓਸਿਸ ਨੇ ਅੱਗੇ ਕਿਹਾ ਹੈ ਕਿ ਇਹ ਮਾਮਲਾ ਗੰਭੀਰ ਹੈ ਤੇ ਕਿਸੇ ਵੀ ਦੁਰਵਿਵਹਾਰ ਦੇ ਦੋਸ਼ੀ ਨੂੰ ਉਹ ਇੱਕ ਜ਼ਰੂਰੀ ਅਤੇ ਸੰਵੇਦਨਸ਼ੀਲ ਮਾਮਲਾ ਮੰਨਦੇ ਨੇ। ਆਰਚਡਾਇਓਸਿਸ ਨੇ ਕਿਹਾ ਕਿ ਦੁਰਵਿਵਹਾਰ ਦੇ ਦੋਸ਼ੀਆਂ ਦੇ ਨਾਲ ਸੰਬੰਧਿਤ ਸਾਰੇ ਪ੍ਰੋਟੋਕੋਲ ਅਤੇ ਪ੍ਰਕਿਰਿਆਵਾਂ ਦੀ ਪਾਲਣਾ ਕਰਦੇ ਹੋਏ ਫਾਦਰ ਚੈਰੀਕਲ ਨੂੰ ਪਾਦਰੀ ਮੰਤਰਾਲੇ ਤੋਂ ਹਟਾ ਦਿੱਤਾ ਗਿਆ ਹੈ। ਕੈਨੇਡੀਅਨ ਕਾਨੂੰਨੀ ਪ੍ਰਣਾਲੀ ਵਿੱਚ ਕਿਸੇ ਵੀ ਦੋਸ਼ੀ ਵਾਂਗ ਉਸ ਨੂੰ ਦੋਸ਼ੀ ਸਾਬਤ ਹੋਣ ਤੱਕ ਨਿਰਦੋਸ਼ ਮੰਨਿਆ ਜਾਏਗਾ ਅਤੇ ਉਚਿਤ ਪ੍ਰਕਿਰਿਆ ਦਾ ਹੱਕਦਾਰ ਨਹੀਂ ਹੁੰਦਾ। ਆਰਚਡਾਇਓਸਿਸ ਨੇ ਅੱਗੇ ਵੀ ਕਿਹਾ ਕਿ ਦੁਰਵਿਵਹਾਰ ਦੇ ਕਿਸੇ ਵੀ ਦੋਸ਼ੀ ਨੂੰ ਇੱਕ ਜ਼ਰੂਰੀ ਮਾਮਲੇ ਵਜੋਂ ਦੇਖਦਾ ਹੈ, ਜਿਸ ਦੇ ਵੱਲ ਗੰਭੀਰ ਧਿਆਨ ਦੇਣ ਦੀ ਲੋੜ ਹੈ।